ਮੈਂ ਤੁਹਾਨੂੰ ਅਸਲ ਜੋ ਤੱਥ ਹੋਏ ਆ, ਉਹਨਾਂ ਬਾਰੇ ਜਾਣਕਾਰੀ ਦੇਣੀ ਚਾਹੁੰਦਾ ਵਾਂ। ਪਿਛਲੇ ਦਿਨੀਂ ਮੈਂ ਇੱਕ ਪੁਲਿਸ ਵਾਲੇ ਦੇ ਵੀ ਵਿਚਾਰ ਸੁਣੇ ਸੀਗੇ, ਮੈਨੂੰ ਉਹਨਾਂ ਤੇ ਸੰਤੁਸ਼ਟੀ ਨਹੀਂ ਆਈ। ਇੱਕ ਬੰਦੇ ਨੂੰ ਥਾਣੇ ਦੇ ਵਿੱਚ ਟੌਰਚਰ ਕੀਤਾ ਜਾਵੇ, ਫਿਰ ਉਸੇ ਉੱਥੇ ਹੀ ਉਹਨੂੰ ਗੋਲੀ ਮਾਰ ਕੇ ਮਾਰ ਦਿੱਤਾ ਜਾਵੇ, ਕੋਈ ਇਹ ਸੋਚ ਸਕਦਾ ਵਾ ਭਈ ਉਹ ਉਸ ਥਾਣੇ ਵਾਲੇ ਜਦੋਂ ਉਸ ਲਾਸ਼ ਨੂੰ ਖੁਰਦ-ਬੁਰਦ ਕਰਨਗੇ, ਕਿਸੇ ਹੋਰ ਥਾਣੇ ਦੇ ਵਿੱਚ ਜਾ ਕੇ ਉਹਨੂੰ ਕੱਟ ਵੱਢ ਕਰਨਗੇ? ਮੈਂ ਇਸ ਚੀਜ਼ ਨੂੰ ਇਨਕਾਰ ਕਰਦਾ ਵਾਂ। ਮੈਂ ਸਾਧ ਸੰਗਤ ਜੀ ਅੱਜ ਤੁਹਾਨੂੰ ਇਹ ਦੱਸਣਾ ਚਾਹੁੰਦਾ ਵਾਂ, ਉਸ ਟਾਈਮ ਦੇ ਉੱਤੇ ਜਿਸ ਦਿਨ ਭਾਈ ਗੁਰਦੇਵ ਸਿੰਘ ਜੀ ਕਾਉਂਕਿਆਂ ਵਾਲੇ ਪੱਚੀ ਦਸੰਬਰ ਨੂੰ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਆ, ਇੱਕ ਜਨਵਰੀ ਨੂੰ ਉਹਨਾਂ ਦੀ ਸ਼ਹੀਦੀ ਹੁੰਦੀ ਆ। ਇੱਕ ਜਨਵਰੀ ਤੋਂ ਇੱਕ ਦੋ ਦਿਨ ਪਹਿਲਾਂ, ਤਿੰਨ ਦਿਨ ਵੀ ਪਹਿਲਾਂ ਹੋ ਸਕਦੇ ਆ, ਇੱਕ ਲੇਡੀ ਜਿਹੜੀ ਵਿਆਹੀ ਵਰੀ ਸੀਗੀ, ਉਹਨੂੰ ਉਹਨਾਂ ਨੇ ਉੱਥੋਂ ਜਗਰਾਉਂ ਚੌਂਕ ਦੇ ਵਿੱਚੋਂ ਫੜਿਆ, ਥਾਣੇ ਲਿਆਂਦਾ। ਇਹ ਜਿੰਨੇ ਬੰਦੇ ਟਾਰਚਰ ਕਰਨ ਵਾਲੇ ਸੀਗੇ, ਉਹਨਾਂ ਸਾਰਿਆਂ ਨੇ ਉਹਦੇ ਨਾਲ ਦੁਸ਼ਟਕਰਮ ਕੀਤਾ, ਕਰਦੇ ਰਹੇ ਦੋ ਤਿੰਨ ਦਿਨ। ਉਸ ਬੀਬੀ ਦੇ ਜਦੋਂ ਉਹਦੇ ਉੱਗ ਸੁੱਗ ਨਾਲ ਨਿਕਲੀ ਤੇ ਉਸ ਬੀਬੀ ਦੇ ਭਰਾ ਨੂੰ ਕਿਤੇ ਜਾਣਕਾਰੀ ਮਿਲੀ ਭਈ ਉਹ ਥਾਣੇ ਆ। ਉਸ ਬੀਬੀ ਦੇ ਭਰਾ ਨੇ ਉੱਥੇ ਥਾਣੇ ਜਾ ਕੇ ਉਹਨਾਂ ਨਾਲ ਸੰਪਰਕ ਕੀਤਾ ਤੇ ਉਹਨੂੰ ਆਂਦੇ ਆ ਜਾ, ਅੰਦਰ ਸੱਦ ਲਿਆ। ਉਹਨੂੰ ਵੀ ਅੰਦਰ ਉਹਦੀ ਕੁੱਟਮਾਰ ਕੀਤੀ ਤੇ ਉਹਨੂੰ ਅਧਮੋਇਆ ਕਰਕੇ ਤੇ ਛੱਡ ਦਿੱਤਾ। ਪੁਲਿਸ ਨੇ ਇਹ ਸਮਝਿਆ ਭਈ ਇਹ ਵੀ ਮਰ ਗਿਆ ਵਾ, ਪਰ ਉਹ ਮਰਿਆ ਨਹੀਂ ਸੀ। ਤੇ ਉੱਥੇ ਹੀ ਜਿੱਥੇ ਸਿੰਘ ਸਾਹਿਬ ਗਿਆਨੀ ਗੁਰਦੇਵ ਸਿੰਘ ਜੀ ਕਾਉਂਕੇ ਸਿੰਘ ਸਾਹਿਬ ਜੀ, ਉਹਨਾਂ ਦੇ ਲਾਗੇ ਹੀ ਉਹ ਬੈਠਾ ਸੀ। ਉੱਥੇ ਉਹਦੀ ਉਹ ਉਹਦੀ ਉਹ ਉਹਨੂੰ ਵੀ ਲੰਮੇ ਪਾਇਆ ਸੀਗਾ। ਉਹ ਸੁਣ ਰਿਹਾ ਸੀਗਾ ਸਾਰੀ ਗੱਲਬਾਤ ਜੋ ਕੁਝ ਵੀ ਉੱਥੇ ਹੁੰਦੀ ਆ। ਇੱਕਦਮ ਉਹਨੂੰ ਪਤਾ ਲੱਗਾ ਭਈ ਕਹਿੰਦੇ ਐਸਐਸਪੀ ਸਾਹਿਬ ਆ ਗਏ ਆ। ਜਦੋਂ ਉਹ ਸਵਰਨ ਸਿੰਘ ਘੋਟਣਾ ਉੱਥੇ ਪਹੁੰਚਾ ਵਾ, ਉਹਨੇ ਸਿੰਘ ਸਾਹਿਬ ਉਹਨਾਂ ਦੇ ਸਰੀਰ ਦੇ ਉੱਤੇ ਕੋਈ ਬਸਤਰ ਨਹੀਂ ਸੀਗੇ, ਉਹਨਾਂ ਨੂੰ ਪੁੱਠਾ ਟੰਗਿਆ ਸੀ, ਪੁੱਠਾ ਲਾਹ ਕੇ ਉਹਨਾਂ ਦੇ ਠੁੱਡੇ ਮਾਰੇ ਗਏ, ਉਹਦੀਆਂ ਉਹਦੀ ਅੱਖ ਦੇ ਵਿੱਚ ਠੁੱਡਾ ਮਾਰਿਆ ਗਿਆ, ਉਹਦੇ ਨਲਾਂ ਦੇ ਵਿੱਚ ਠੁੱਡੇ ਮਾਰੇ ਗਏ, ਉਹਨਾਂ ਦੀ ਅੱਖ ਬਾਹਰ ਆ ਗਈ।
ਇੰਨਾ ਕੁਝ ਉਹ ਬੰਦਾ ਉਹ ਉਹ ਜਿਹੜਾ ਲਾਗੇ ਸੀ, ਉਹ ਕੁੜੀ ਦਾ ਭਰਾ, ਉਹ ਵੇਂਹਦਾ ਰਿਹਾ ਕਿ ਉਹ ਜਿਸ ਤਰ੍ਹਾਂ ਬੇਹੋਸ਼ੀ ਦੀ ਹਾਲਤ ਦੇ ਵਿੱਚ ਵੇਂਹਦਾ ਰਿਹਾ। ਉੱਥੇ ਹੀ ਜਦੋਂ ਜਦੋਂ ਉਹਨਾਂ ਦੀ ਡੈਥ ਹੋ ਜਾਂਦੀ ਆ, ਉੱਥੇ ਹੀ ਵੱਢਣ ਵੱਢਣਾ ਸ਼ੁਰੂ ਕਰ ਦਿੱਤਾ ਉਹਨਾਂ ਦੀ। ਜਦੋਂ ਲੱਤ ਵੱਢੀ ਤੇ ਉਹਦੀ ਚੀਕ ਨਿਕਲ ਗਈ। ਉਹ ਜਿਹੜਾ ਉਹ ਕੁੜੀ ਦਾ ਭਰਾ ਸੀ, ਜਦੋਂ ਚੀਕ ਨਿਕਲ ਗਈ ਫਿਰ ਉਹਦੇ ਦੁਆਲੇ ਵੀ ਹੋ ਗਏ, ਉਹਦੇ ਵੀ ਠੁੱਡੇ ਠਾਡੇ ਮਾਰੇ ਤੇ ਬਹੁਤ ਬੁਰਾ ਕੀਤਾ। ਤੇ ਉਹਦੀ ਭੈਣ ਉਹਦੀ ਭੈਣ ਨੇ ਹੱਥ ਜੋੜੇ, ਫਿਰ ਉਹ ਵੀ ਉੱਥੇ ਹੀ ਸੀ। ਉਹਨੇ ਆਖਿਆ ਵੀ ਅਸੀਂ ਕਿਸੇ ਅਗਾੜੀ ਕੋਈ ਗੱਲ ਨਹੀਂ ਕਰਦੇ, ਤੁਸੀਂ ਇਹ ਇਹਨੂੰ ਨਾ ਮਾਰੋ। ਇਹਨਾਂ ਨੇ ਉਹ ਉਹਨਾਂ ਨੂੰ ਕੀ ਕੀਤਾ ਵੀ ਥਾਣੇ ਤੋਂ ਬਾਹਰ ਕਿਤੇ ਛੱਡ ਆਏ। ਉਸ ਤੋਂ ਬਾਅਦ ਉਹਨਾਂ ਨੇ ਇਹ ਸਾਰੀ ਗੱਲਬਾਤ ਉਹਨਾਂ ਨੇ ਆਪਣੇ ਕੋਲ ਹੀ ਰੱਖੀ, ਲੇਕਿਨ ਉਹ ਜਿਹੜੀ ਜਿਹੜੀ ਸਟੋਰੀ ਸਾਨੂੰ ਪਤਾ ਲੱਗਾ ਸੀ, ਮੈਂ ਵੀ ਮਹਿਕਮਾ ਪੁਲਿਸ ਦੇ ਵਿੱਚ ਰਿਹਾ ਵਾਂ ਤੇ ਮੈਨੂੰ ਵੀ ਕਿਸੇ ਸੱਜਣ ਨੇ ਇਹ ਦੱਸੀ ਆ ਭਈ ਇਸ ਤਰ੍ਹਾਂ ਇਸ ਤਰ੍ਹਾਂ ਆ ਵੀ ਕਹਾਣੀ ਬਣੀ ਆ। ਹੋ ਸਕਦਾ ਵਾ ਉਹ ਭੈਣ ਵੀ ਜੀਂਦੀ ਹੋਵੇ, ਉਹ ਭਰਾ ਵੀ ਉਹਦਾ ਜੀਂਦਾ ਹੋਵੇ। ਉਹ ਜੇ ਸੁਣਦੇ ਹੋਣਗੇ ਉਹ ਜ਼ਰੂਰ ਸਾਹਮਣੇ ਆਉਣਗੇ। ਸਾਧ ਸੰਗਤ ਜੀ, ਉਹ ਜ਼ਰੂਰ ਸਾਹਮਣੇ ਆਉਣਗੇ। ਇਸ ਐਸਐਸਪੀ ਨੇ ਇਹ ਕਿਤੇ ਇੱਕ ਦੋ ਨਹੀਂਗੇ ਮਾਰੇ, ਮੈਂ ਲਿਸਟ ਤੁਹਾਨੂੰ ਦੱਸ ਦਿੰਦਾ ਵਾਂ। ਸਭ ਤੋਂ ਪਹਿਲਾਂ ਇਹਨੇ ਸੰਤਾਂ ਦੇ ਟਾਈਮ ਦੀ ਗੱਲ ਆ, ਰਾਜਾ ਸਾਂਸੀ ਏਅਰਪੋਰਟ ਦੇ ਉੱਤੇ ਭਾਈ ਮਨਜੀਤ ਸਿੰਘ ਉਰਫ ਮੁਸੀਬਤ ਸਿੰਘ, ਜਿਹਨੇ ਜਹਾਜ਼ ਅਗਵਾ ਕੀਤਾ ਸੀਗਾ, ਉਹਨੂੰ ਇਹਨੇ ਉੱਥੇ ਏਅਰਪੋਰਟ ਦੇ ਉੱਤੇ ਹੀ ਜਦੋਂ ਜਹਾਜ਼ ਦੇ ਵਿੱਚੋਂ ਉਹ ਬਾਹਰ ਨਿਕਲ ਰਿਹਾ ਸੀ ਤੇ ਉੱਥੇ ਮੌਕੇ ਤੇ ਮਾਰ ਦਿੱਤਾ ਸੀਗਾ ਗੋਲੀ ਮਾਰ ਕੇ। ਉਸ ਤੋਂ ਬਾਅਦ ਉਸ ਤੋਂ ਬਾਅਦ ਇਹਨੇ ਪਿੰਡ ਦਾਊਕੇ, ਦਾਊਕੇ ਬਾਰਡਰ ਦੇ ਉੱਤੇ ਆ, ਅੰਮ੍ਰਿਤਸਰ ਪਾਕਿਸਤਾਨ ਬਾਰਡਰ ਦੇ ਉੱਤੇ ਆ, ਉੱਥੇ ਦੋ ਲੜਕੀਆਂ ਇਹਨੇ ਅਲਫ ਨੰਗੀਆਂ ਕਰਕੇ ਤੇ ਪਿੰਡ ਦੇ ਵਿੱਚ ਘੁਮਾਈਆਂ ਸੀ। ਉਦੋਂ ਸੰਤਾਂ ਨੇ ਇਹਦੀ ਬੜੀ ਉਦੋਂ ਉਹਨਾਂ ਦੇ ਲੈਕਚਰ ਤੁਸੀਂ ਸੁਣਦੇ ਹੋਵੋਗੇ, ਉਹ ਲੈਕਚਰਾਂ ਦੇ ਵਿੱਚ ਸੰਤਾਂ ਨੇ ਬਕਾਇਦਾ ਤੌਰ ਤੇ ਇਹਦਾ ਨਾਂ ਲਿਆ ਵਾ। ਇਸ ਬੰਦੇ ਨੇ ਤਰਨਤਾਰਨ ਬੰਬ ਕਾਂਡ ਦੇ ਵਿੱਚ ਭਾਈ ਲੱਖਾ ਸਿੰਘ ਨਾਗੋਕੇ, ਜਿਹਨੇ ਗੁਰਬਚਨੇ ਨਿਰੰਕਾਰੀ ਵਾਲੇ ਕੇਸ ਦੇ ਵਿੱਚ ਭਾਈ ਲੱਖਾ ਸਿੰਘ ਨਾਗੋਕੇ ਸੀਗੇ, ਭਾਈ ਬੁਕਣ ਸਿੰਘ ਨਾਗੋਕੇ, ਭਾਈ ਜੱਸਾ ਸਿੰਘ ਨਾਗੋਕੇ, ਭਾਈ ਜੱਗਾ ਸਿੰਘ ਨਾਗੋਕੇ, ਭਾਈ ਸਵਿੰਦਰ ਸਿੰਘ ਜੀ ਨਾਗੋਕੇ, ਇਹਨਾਂ ਸਾਰਿਆਂ ਨੂੰ ਫੜਿਆ ਸੀ ਤੇ ਇਹਨਾਂ ਸਾਰਿਆਂ ਨੂੰ ਟਾਰਚਰ ਕੀਤਾ ਸੀਗਾ। ਇਹਨਾਂ ਸਿੰਘਾਂ ਨੇ ਕੋਈ ਗੱਲਬਾਤ ਨਹੀਂ ਉਹਨਾਂ ਦੇ ਕੋਲੋਂ ਕਢਵਾ ਸਕੇ। ਲੱਖਾ ਸਿੰਘ, ਭਾਈ ਲੱਖਾ ਸਿੰਘ ਨਾਗੋਕੇ ਨੇ ਤੇ ਇਹਨੂੰ ਸਵਰਨੇ ਘੋਟਣੇ ਨੂੰ ਕਹਿ ਦਿੱਤਾ ਸੀ, ਮੈਂ ਇੱਥੇ ਪਿਸ਼ਾਬ ਕਰ ਦਿੰਨਾ, ਤੂੰ ਮੈਨੂੰ ਇੰਨਾ ਹੀ ਪਤਾ ਕਰ ਦੇ ਵੀ ਇਹ ਕਿਹਨੇ ਕੀਤਾ ਵਾ। ਇਸ ਤਰ੍ਹਾਂ ਦੇ ਸਿੰਘ ਸੀਗੇ ਉਹ ਚੜ੍ਹਦੀ ਕਲਾ ਵਾਲੇ। ਇਹਨੇ ਉਸ ਤੋਂ ਬਾਅਦ ਭਾਈ ਸ਼ਹੀਦ ਭਾਈ ਕੁਲਵੰਤ ਸਿੰਘ ਨਾਗੋਕੇ, ਉਹਦੀ ਗ੍ਰਿਫਤਾਰੀ ਇਹਨੇ ਕੀਤੀ ਸੀਗੀ। ਇਹਦਾ ਡਰਾਈਵਰ, ਉਹਦਾ ਨਾਂ ਸੀ ਚੰਨਣ, ਚੰਨਣ ਸਿੰਘ ਕੰਗ। ਚੰਨਣ ਸਿੰਘ ਕੰਗ ਇੱਕ ਗੂਠਾ ਛਾਪ ਜਿਹਨੂੰ ਕਹਿ ਦਿੰਦੇ ਨਾ, ਅਨਪੜ੍ਹ ਹੌਲਦਾਰ। ਹੌਲਦਾਰ ਵੀ ਕਾਹਦਾ, ਹੌਲਦਾਰੀ ਤੇ ਇਹਨੇ ਆਪ ਉਹਨੂੰ ਉਹਨੂੰ ਸੀ ਟੂ ਕਹਿ ਦਿੰਦੇ ਆ, ਉਹ ਅਫਸਰਾਂ ਕੋਲੋਂ ਕਹਿ ਕੇ ਤੇ ਉਹ ਲਵਾਈ ਸੀਗੀ। ਉਹ ਡਰਾਈਵਰ ਰੱਖਿਆ ਸੀ, ਉਹ ਉਹੋ ਹੀ ਟਾਰਚਰ ਕਰਦਾ ਹੁੰਦਾ ਸੀ, ਉਹ ਘੋਟਣੇ ਲਾਉਂਦਾ ਹੁੰਦਾ ਸੀ, ਉਹਦੇ ਕਹਿਣ ਦੇ ਉੱਤੇ ਸਭ ਕੁਝ ਕਰਦਾ ਸੀ। ਉਹ ਅਖੀਰਲੇ ਦਮ ਤੱਕ ਇਹਦੇ ਨਾਲ ਰਿਹਾ ਵਾ। ਉਹ ਉਹ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਵਾਲੇ ਕੇਸ ਦੇ ਵਿੱਚ ਵੀ ਉਹਦਾ ਨਾਮ ਬੋਲਦਾ ਵਾ, ਚੰਨਣ ਸਿੰਘ ਕੰਗ। ਮੇਰਾ ਖਿਆਲ ਉਹ ਇੰਸਪੈਕਟਰ ਰਿਟਾਇਰ ਹੋਇਆ ਵਾ ਜਾਂ ਸਬ ਇੰਸਪੈਕਟਰ ਰਿਟਾਇਰ ਹੋਇਆ ਵਾ। ਉਸ ਬੰਦੇ ਨੇ ਇਹਨਾਂ ਸਿੰਘਾਂ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ। ਉਸ ਤੋਂ ਬਾਅਦ ਮੇਰੇ ਕੋਲ ਇੱਕ ਲੰਬੀ ਲਿਸਟ ਆ ਜਿਹਦੀ ਮੈਨੂੰ ਜਾਣਕਾਰੀ ਮੈਂ ਕੱਲ ਲਿਖ ਰਿਹਾ ਸੀਗਾ। ਸ਼ਹੀਦ ਕੁਲਵੰਤ ਸਿੰਘ ਨਾਗੋਕੇ ਵਾਲੇ ਨੂੰ ਇਹਨੇ, ਇਹ ਜਿਹੜਾ ਚੰਨਣ ਸਿੰਘ ਕੰਗ ਆ, ਇਹਦੀ ਐਡੀ ਐਡੀ ਦਾੜੀ ਆ, ਇਹਨੇ ਨਾਲ ਤਿੰਨ ਹੋਰ ਲੈ ਕੇ ਨਿਹੰਗ ਬਾਣਿਆਂ ਦੇ ਵਿੱਚ ਖਿਲਚੀਆਂ ਤੋਂ ਭਾਈ ਕੁਲਵੰਤ ਸਿੰਘ ਨਾਗੋਕਿਆਂ ਵਾਲੇ ਉੱਥੇ ਟਰੈਕਟਰ ਬਣਾ ਰਹੇ ਸੀ, ਉੱਥੇ ਉਹਨਾਂ ਨੂੰ ਜਾ ਕੇ ਫਤਿਹ ਬੁਲਾਈ। ਸਿੰਘ ਨੇ ਸਮਝਿਆ ਵੀ ਨਿਹੰਗ ਬਾਣੇ ਦੇ ਵਿੱਚ ਆ ਤੇ ਉਹ ਸਿੰਘ ਫਤਿਹ ਫਤਿਹ ਬੁਲਾਉਣ ਵਾਸਤੇ ਜੱਫੀ ਪਾਉਣ ਲੱਗਾ, ਇਹਨੇ ਜੱਫੀ ਪਾ ਲਈ ਚੰਨਣ ਨੇ ਤੇ ਕੁਲਵੰਤ ਸਿੰਘ ਨੂੰ ਉੱਥੇ ਫੜ ਕੇ ਤੇ ਲੈ ਆਏ ਤਰਨ ਤਾਰਨ। ਤਰਨ ਤਾਰਨ ਇਹ ਟਾਰਚਰ ਕਰਦੇ ਰਹੇ ਪਹਿਲੋਂ, ਮੁੜ ਕੇ ਇਹਨੇ ਘੋਟਣੇ ਨੇ ਅੰਮ੍ਰਿਤਸਰ ਦੇ ਦਿੱਤਾ। ਗੁਰਬਚਨ ਸਿੰਘ ਉਹਨੂੰ, ਉਹਦਾ ਗਿਆਨੀ ਗੁਰਬਚਨ ਸਿੰਘ ਕਰਕੇ ਡੀਐਸਪੀ ਸੀਗਾ, ਉਹਦੇ ਹਵਾਲੇ ਕਰ ਦਿੱਤਾ। ਉਹਦਾ ਉਹਦਾ ਗਨਮੈਨ ਸੀ ਮੱਖਣ ਜਲਾਦ। ਉਹਨਾਂ ਨੇ ਕੁਲਵੰਤ ਸਿੰਘ ਨੂੰ ਪੁੱਠਾ ਲੰਮਾ ਪਾ ਕੇ ਤੇ ਪੈ ਹੱਥ ਥੱਲੇ, ਪਾਣੀ ਦਾ ਟੱਬ ਥੱਲੇ ਉਹਦਾ ਡੁਬਾਉਂਦੇ ਸੀਗੇ ਤੇ ਉਹ ਉਹ ਸਿੰਘ ਜਦੋਂ ਇਸ ਤਰ੍ਹਾਂ ਪਰੇਸ਼ਾਨ ਹੁੰਦਾ ਸੀ ਪਾਣੀ ਦੇ ਵਿੱਚ, ਜਦੋਂ ਉਹਦਾ ਮੂੰਹ ਡੁਬਾਉਂਦੇ ਸੀ ਤੇ ਗੁਰਬਚਨਾ ਡੀਐਸਪੀ ਕਹਿੰਦਾ, ਦੱਸ ਓਏ ਤੇਰਾ ਗੁਰੂ ਗੋਬਿੰਦ ਸਿੰਘ ਕਿੱਥੇ ਆ? ਉਹ ਸਿੰਘ ਦੇ ਹੱਥ ਥੱਲਿਓਂ ਬੱਧੇ ਸੀ, ਉਹਨੇ ਮਾਰਿਆ ਐਸੇ ਤਰੀਕੇ ਨਾਲ, ਗੁਰਬਚਨੇ ਦੇ ਇੱਥੇ ਵੱਜਾ। ਜਦੋਂ ਇੱਥੇ ਵੱਜਾ ਤੇ ਨਾਲ ਹੀ ਐ ਹਿੱਲ ਗਿਆ, ਪੱਗ ਉਹਦੀ ਉਹ ਉੱਥੇ ਨਾਲ ਹੀ ਡਿੱਗ ਪਈ।
ਤੇ ਉਸ ਟਾਈਮ ਦੇ ਉੱਤੇ ਤਿੰਨ ਤਿੰਨ ਇੱਟਾਂ ਰੱਖ ਕੇ ਤੇ ਉਹਦੇ ਉੱਤੇ ਲੱਤ ਰੱਖ ਕੇ ਉੱਤੇ ਘੋਟਣੇ ਮਾਰ ਮਾਰ ਕੇ ਤੇ ਸਿੰਘ ਨੂੰ ਕੱਲੀ ਕੱਲੇ ਜੋੜ ਉਹਦੇ ਤੋੜੇ ਤੇ ਉਹਨੂੰ ਫਿਰ ਝੂਠਾ ਮੁਕਾਬਲਾ ਵੱਲੇ ਦੇ ਲਾਗੇ ਨਹਿਰ ਦੇ ਕੰਢੇ ਜਾ ਕੇ ਤੇ ਉਹ ਬਣਾ ਕੇ ਤੇ ਉਦੋਂ ਮਾਰਿਆ। ਉਹਦੇ ਵਿੱਚ ਵੀ ਇਹ ਘੋਟਣਾ ਸ਼ਾਮਲ ਸੀਗਾ। ਉਸ ਤੋਂ ਬਾਅਦ ਅਨੂਪ ਸਿੰਘ, ਭਾਈ ਅਨੂਪ ਸਿੰਘ ਕੱਸੋਚਾਲ ਪਿੰਡ ਦਾ ਵਾ, ਉਹ ਸਾਡੇ ਨਾਲ ਨਾਭੇ ਸਿਕਿਉਰਿਟੀ ਜੇਲ੍ਹ ਦੇ ਵਿੱਚ ਰਿਹਾ ਵਾ। ਉਸ ਸਿੰਘ ਨੂੰ ਵੀ ਇਹਨੇ ਕੋਹ ਕੋਹ ਕੇ ਸ਼ਹੀਦ ਕੀਤਾ। ਫਿਰ ਭਾਈ ਅਵਤਾਰ ਸਿੰਘ ਬਿਸਰਾਮਪੁਰ, ਉਸ ਸਿੰਘ ਨੂੰ ਇਹਨੇ ਇੰਨੀ ਬੁਰੀ ਤਰ੍ਹਾਂ ਇਹਨੇ ਘੋਟਣੇ ਨੇ ਮਾਰਿਆ, ਇੱਕ ਉਹਦਾ ਪੈਰ ਦਰਖਤ ਦੇ ਨਾਲ ਬੰਨ੍ਹ ਕੇ, ਦੂਜਾ ਜੀਪ ਦੇ ਨਾਲ ਬੰਨ੍ਹ ਕੇ ਤੇ ਪਾੜ ਕੇ ਸਿੰਘ ਨੂੰ ਇਹਨੇ ਸ਼ਹੀਦ ਕੀਤਾ। ਫਿਰ ਇਹਨੇ ਭਾਈ ਕੁਲਵਿੰਦਰ ਸਿੰਘ ਕਿੱਡ, ਉਹੀ ਦੁਸ਼ਟ ਸੋਧ ਕਮਾਂਡੋ ਫੋਰਸ ਦਾ ਜਰਨਲ, ਉਹ ਵੀ ਮਾਪਿਆਂ ਦਾ ਕੱਲਾ ਕੱਲਾ ਪੁੱਤਰ ਸੀਗਾ, ਉਹਨੂੰ ਇਹਨੇ ਬੁਰੀ ਕੋਹ ਕੋਹ ਕੇ ਉਹਨੂੰ ਵੀ ਸ਼ਹੀਦ ਕੀਤਾ। ਫਿਰ ਇੱਕ ਭਾਈ ਬਹਾਦਰ ਸਿੰਘ ਹੇਲਰਾਂ ਪਿੰਡ ਆ, ਤੇ ਉਹਨੂੰ ਮੇਰਾ ਖਿਆਲ ਹੀਰਾ ਹੀਰਾ ਵੀ ਕਹਿੰਦੇ ਸੀਗੇ, ਤੇ ਉਹਨੂੰ ਵੀ ਇਹਨੇ ਕੋਹ ਕੋਹ ਕੇ ਸ਼ਹੀਦ ਕੀਤਾ। ਭਾਈ ਗੁਰਦੇਵ ਸਿੰਘ ਜਿਹੜੇ ਸੀਗੇ ਧੀਰਪੁਰ ਦੇ ਦੇਬੂ, ਉਹਨੂੰ ਇਹਨੇ ਪਾਣੀ ਦੇ ਟੱਬ ਕੜਾਇਆ ਗਰਮ ਕਰਕੇ ਉਬਲਦੇ ਪਾਣੀ ਦੇ ਵਿੱਚ ਉਹਨੂੰ ਉੱਤੇ ਪਾ ਪਾ ਕੇ ਪਾਣੀ ਤੇ ਉਸ ਸਿੰਘ ਨੂੰ ਇਹਨੇ ਬੁਰੀ ਤਰ੍ਹਾਂ ਸ਼ਹੀਦ ਕੀਤਾ। ਫਿਰ ਭਾਈ ਗੁਰਦੇਵ ਸਿੰਘ ਕਾਉਂਕਿਆਂ ਵਾਲੇ ਬਾਰੇ ਤੇ ਮੈਂ ਤੁਹਾਨੂੰ ਦੱਸ ਹੀ ਦਿੱਤਾ ਵਾ ਵੀ ਇਹਨਾਂ ਨੇ ਜਿੱਥੇ ਇਹਨੂੰ ਮਾਰਿਆ ਵਾ ਉੱਥੇ ਹੀ ਉੱਥੇ ਵੱਢ ਟੁੱਕ ਕਰਕੇ ਫਿਰ ਭਾਈ ਗੁਰਦੇਵ ਸਿੰਘ ਨੂੰ ਇਹਨਾਂ ਨੇ ਜਿੱਥੇ ਦਰਿਆ ਦੇ ਵਿੱਚ ਜਾਂ ਨਹਿਰ ਦੇ ਵਿੱਚ ਸੁੱਟ ਕੇ ਆਏ ਆ। ਸਾਧ ਸੰਗਤ ਜੀ, ਉਸ ਤੋਂ ਬਾਅਦ ਦਾਸ ਤਰਨਤਾਰਨ ਦਰਬਾਰ ਸਾਹਿਬ ਹਜ਼ੂਰੀ ਰਾਗੀ ਪਹਿਲੋਂ ਲੱਗਾ ਸੀਗਾ। ਉਥੋਂ ਸਾਡੀ ਡਿਊਟੀ ਲੱਗ ਗਈ ਭਾਈ ਸੁਖਦੇਵ ਸਿੰਘ ਬੱਬਰ, ਉਹ ਸ਼ਹੀਦ ਹੋ ਗਏ ਸੀ। ਉਹਨਾਂ ਦੇ ਦੁਸਹਿਰੇ ਦੇ ਉੱਤੇ ਦਾਸ ਦੀ ਡਿਊਟੀ ਲੱਗੀ, ਮੈਂ ਕੀਰਤਨ ਕਰਨ ਵਾਸਤੇ ਗਿਆ। ਉਹਦੇ ਘਰ ਦੇ ਬਾਹਰ ਸੜਕ ਦੇ ਉੱਤੇ ਪਿੰਡ ਦਾਸੂਵਾਲ ਇਹ ਘੋਟਣਾ ਅਗਾੜੀ ਖਲੋਤਾ। ਇਹ ਉਦੋਂ ਤਰਨਤਾਰਨ ਦਾ ਡੀਐਸਪੀ ਸੀਗਾ। ਇਹ ਉੱਥੇ ਖਲੋਤਾ ਤੇ ਇਹ ਆਂਦਾ ਭਈ ਵਾਪਸ ਮੁੜ ਜਾਓ, ਸਾਨੂੰ ਕਹਿੰਦਾ। ਮੈਂ ਉਦੋਂ ਸਾਡੇ ਕੋਲ ਥ੍ਰੀ ਵੀਲਰ ਸੀਗਾ, ਅਸੀਂ ਥ੍ਰੀ ਵੀਲਰ ਦੇ ਵਿੱਚ ਆਏ ਸੀਗੇ ਤੇ ਮੈਂ ਆਰਡਰ ਵਿਖਾਇਆ ਆਪਣਾ ਦਰਬਾਰ ਸਾਹਿਬ ਤਰਨਤਾਰਨ ਦਾ, ਅਸੀਂ ਹਜ਼ੂਰੀ ਰਾਗੀ ਆ ਵੀ ਅਸੀਂ ਕੀਰਤਨ ਕਰਨਾ ਉੱਥੇ ਗੁਰਬਾਣੀ ਦਾ। ਇਹ ਆਂਦਾ ਕੋਈ ਕੀਰਤਨ ਨਹੀਂ ਹੋਊਗਾ, ਵਾਪਸ ਚੱਲ ਜਾਓ, ਇਹ ਕਹਿੰਦਾ। ਤੇ ਵੇਖੋ ਸਾਧ ਸੰਗਤ ਜੀ, ਕੁਦਰਤ ਦੇ ਰੰਗ, ਮੇਰੇ ਮੂੰਹ ਦੇ ਵਿੱਚੋਂ ਇਹ ਲਫ਼ਜ਼ ਨਿਕਲਿਆ, ਜਿੱਦਣ ਤੁਸੀਂ ਮਰੇ ਅਸੀਂ ਤੁਹਾਡੇ ਭੋਗ ਤੇ ਵੀ ਕੀਰਤਨ ਨਹੀਂ ਕਰਾਂਗੇ, ਜੇ ਅਸੀਂ ਜੀਂਦੇ ਰਹੇ ਤੇ ਸਾਨੂੰ ਪਤਾ ਲੱਗ ਗਿਆ। ਤੇ ਅਸੀਂ ਵਾਪਸ ਆ ਗਏ। ਉਹ ਪ੍ਰਮਾਤਮਾ ਦੀ ਐਸੀ ਕੁਦਰਤ, ਭਾਈ ਬਲਦੇਵ, ਇਹ ਜਦੋਂ ਮਰਦਾ ਵਾ ਭਾਈ ਬਲਦੇਵ ਸਿੰਘ ਜੀ ਵਡਾਲਾ, ਉਹ ਕੁਦਰਤੀ ਮੈਂ ਉਹਨਾਂ ਦੇ ਨਾਲ ਸੀਗਾ ਤੇ ਉਹਨੂੰ ਸਕੱਤਰ ਰੂਪ ਸਿੰਘ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫੋਨ ਆਉਂਦਾ ਵਾ, ਭਾਈ ਬਲਦੇਵ ਸਿੰਘ ਜੀ ਤੁਸੀਂ ਉੱਥੇ ਐਸਐਸਪੀ ਸਵਰਨ ਸਿੰਘ ਮਰ ਗਿਆ ਤੇ ਤੁਸੀਂ ਕੀਰਤਨ ਕਰਨ ਜਾਣਾ ਵਾ। ਤੇ ਮੈਂ ਸੁਣ ਡਿਆ ਸੀਗਾ ਤੇ ਮੈਂ ਉਹਨੂੰ ਕਿਹਾ ਭਾਈ ਬਲਦੇਵ ਸਿੰਘ ਜੀ ਸਵਰਨ ਸਿੰਘ ਕਿਤੇ ਘੋਟਣਾ ਤੇ ਨਹੀਂ ਆ? ਤੇ ਉਹ ਰੂਪ ਸਿੰਘ ਨੂੰ ਕਹਿੰਦਾ ਸਕੱਤਰ ਸਾਹਿਬ ਜੀ ਉਹ ਜਿਹੜਾ ਸਵਰਨ ਸਿੰਘ ਘੋਟਣਾ ਤੇ ਨਹੀਂ ਕਿਤੇ? ਉਹਨੇ ਆਖਿਆ ਆਹੋ ਉਹੀ ਆ। ਤੇ ਮੈਂ ਉਹਨੂੰ ਇਸ਼ਾਰੇ ਨਾਲ ਕੀਤਾ ਵੀ ਫੋਨ ਬੰਦ ਕਰ ਦੇ, ਉਹਨੇ ਇਹ ਬੰਦ ਕਰ ਦਿੱਤਾ। ਮੈਂ ਉਹਨੂੰ ਇਹ ਸਾਰਾ ਹੀ ਲਿਸਟ ਆ ਜੋ ਮੈਂ ਬੋਲੀ ਆ ਸਭ ਕੁਝ ਉਹਨੂੰ ਭਾਈ ਬਲਦੇਵ ਸਿੰਘ ਨੂੰ ਦੱਸਿਆ ਵੀ ਇਹਨੇ ਆਹ ਕੁਝ ਕੀਤੇ ਆ ਐਸ ਐਸਐਸਪੀ ਨੇ। ਤੇ ਭਾਈ ਬਲਦੇਵ ਸਿੰਘ ਆਂਦਾ ਵੀ ਮੈਂ ਤਾਂ ਨਹੀਂ ਕੀਰਤਨ ਕਰਨ ਜਾਊਂਗਾ। ਮੈਂ ਕਿਹਾ ਵੀ ਕਿਉਂ, ਆਪਣਾ ਫਰਜ਼, ਆਪਾਂ ਨੂੰ ਸਗੋਂ ਰਾਗੀਆਂ ਨੂੰ ਰੋਕਣਾ ਚਾਹੀਦਾ ਵਾ। ਫਿਰ ਇਸੇ ਤਰ੍ਹਾਂ ਉਹਨੇ ਦੁਬਾਰੇ ਫੋਨ ਲਾਇਆ ਤੇ ਗਾੜੀਓਂ ਰੂਪ ਸਿੰਘ ਉਹਨੂੰ ਆਂਦਾ ਮੈਂ ਤੇਰੀ ਡਿਪਾਰਟਮੈਂਟ ਇਨਕੁਆਰੀ ਖੋਲੂੰਗਾ, ਤੂੰ ਨਾ ਜਾਈਂ ਭਲਾ। ਇਹ ਆਂਦਾ ਵੀ ਤੁਸੀਂ ਜੋ ਕਰਨਾ ਕਰ ਲਿਓ, ਮੈਂ ਨਹੀਂ ਜੇ ਜਾਣਾ। ਮੈਂ ਅਗਲੇ ਦਿਨ ਭਾਈ ਬਲਦੇਵ ਸਿੰਘ ਜੀ ਦੀ ਆਪਣਾ ਖਬਰ ਲਵਾ ਦਿੱਤੀ ਪਹਿਰੇਦਾਰ ਅਖਬਾਰ ਦੇ ਵਿੱਚ, ਉਹ ਲੁਧਿਆਣੇ ਤੋਂ ਛਪਦੀ ਆ, ਉਹ ਆ ਗਈ ਖਬਰ ਆ ਗਈ। ਉਸ ਤੋਂ ਬਾਅਦ ਕਿਤੇ ਮਹੀਨਾ ਖੰਡ ਬਾਅਦ ਆਈਜੀ ਭੁੱਲਰ ਮਰ ਗਿਆ ਤੇ ਅਸੀਂ ਸ਼੍ਰੋਮਣੀ ਰਾਗੀ ਸਭਾ ਵੱਲੋਂ ਭਾਈ ਬਲਦੇਵ ਸਿੰਘ ਜਨਰਲ ਸਕੱਤਰ ਹੀ, ਮੈਂ ਸੀਨੀਅਰ ਮੀਤ ਪ੍ਰਧਾਨ ਹਾਂ, ਭਾਈ ਰਵਿੰਦਰ ਸਿੰਘ ਜੀ ਪ੍ਰਧਾਨ ਸੀ। ਤੇ ਮੈਂ ਸਾਰੇ ਜਿੰਨੇ ਰਾਗੀ ਆ ਟੋਟਲੀ ਸਾਰਿਆਂ ਨੂੰ ਮੈਸੇਜ ਕਰ ਦਿੱਤੇ ਵੀ ਇਸ ਤਰ੍ਹਾਂ ਉਹ ਆਈਜੀ ਮਰ ਗਿਆ, ਉਹਨੇ ਬੜੇ ਬੰਦੇ ਸ਼ਹੀਦ ਕੀਤੇ ਆ ਆਈਜੀ ਭੁੱਲਰ, ਤੇ ਉਹਦੇ ਭੋਗ ਦੇ ਉੱਤੇ ਕੋਈ ਰਾਗੀ ਸਿੰਘ ਜਾਵੇ ਨਾ, ਸ਼੍ਰੋਮਣੀ ਕਮੇਟੀ ਜੇ ਡਿਊਟੀ ਵੀ ਲਾਉਂਦੀ ਆ ਤੇ ਕਿਸੇ ਨੇ ਨਹੀਂ ਜਾਣਾ। ਉਹ ਤੇ ਸਤਿਗੁਰ ਦੀ ਕਿਰਪਾ ਹੋਈ, ਸਾਰੇ ਰਾਗੀਆਂ ਨੇ ਉਹਨਾਂ ਨੇ ਸਲਾਹ ਕਰ ਲਈ ਵੀ ਅਸੀਂ ਅਸੀਂ ਆਖਿਆ ਵੀ ਜਿੰਨੇ ਤੁਹਾਨੂੰ ਜਾਣਦੇ ਵੀ ਆ ਨਾ ਬੰਦੇ ਕਿਸੇ ਨੇ, ਉਹਦੇ ਵਿੱਚ ਅਸੀਂ ਕਾਮਯਾਬ ਹੋ ਗਏ। ਆਈਜੀ ਭੁੱਲਰ ਉਹਦੇ ਕੀਰਤਨ ਨਹੀਂ ਕਿਸੇ ਨੇ ਕੀਤਾ, ਕਿਸੇ ਵੀ ਰਾਗੀ ਸਿੰਘ ਨੇ ਕੀਤਾ। ਉਹਦਾ ਪੈਲਸ ਦੇ ਵਿੱਚ ਕੋਈ ਉਹਨਾਂ ਸ਼ੋਕ ਸਭਾ ਬਣਾ ਕੇ ਤੇ ਇਸ ਤਰ੍ਹਾਂ ਕੀਤੀ ਆ। ਤੇ ਮੇਰੀ ਹੱਥ ਜੋੜ ਕੇ ਬੇਨਤੀ ਆ, ਇਹ ਜਥੇਦਾਰ ਭਾਈ ਗੁਰਦੇਵ ਸਿੰਘ ਇਹਦੇ ਇਹਨਾਂ ਨੂੰ ਤਾਂ ਸ਼ਹੀਦ ਕੀਤਾ, ਉਦੋਂ ਉੱਨੀ ਸੌ ਸਤਾਨਵੇਂ ਦੀਆਂ ਚੋਣਾਂ ਆਉਣ ਵਾਲੀਆਂ ਸੀ ਤੇ ਇਹਨਾਂ ਦੁਸ਼ਟ ਲੋਕਾਂ ਨੂੰ ਇਹਨਾਂ ਇਹਨਾਂ ਨੂੰ ਇਹ ਪਤਾ ਲੱਗ ਗਿਆ ਸੀ ਵੀ ਇਹਨਾਂ ਚੋਣਾਂ ਦੇ ਵਿੱਚ ਜੇ ਇਹ ਜਥੇਦਾਰ ਰਿਹਾ ਤੇ ਸਾਡਾ ਕੰਮ ਖਰਾਬ ਹੋ ਜਾਣਾ ਵਾ। ਇਹਨਾਂ ਲੋਕਾਂ ਨੇ ਨੁਕਸਾਨ ਕਰਵਾਇਆ ਵਾ। ਅੱਜ ਇਹ ਲੋਕ ਕਿਹੜੇ ਮੂੰਹ ਦੇ ਨਾਲ ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾਉਣ ਜਾ ਰਹੇ ਆ? ਫਿਰ ਉਹਨਾਂ ਦੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਵੇ ਮੌਜੂਦਾ ਤੇ ਉਹਨੂੰ ਸ਼ਹੀਦ ਕੀਤਾ ਹੋਵੇ, ਤੇ ਅਕਾਲ ਤਖਤ ਦੇ ਜਥੇਦਾਰ ਦੀ ਫੋਟੋ ਉੱਥੇ ਅਜਾਇਬ ਘਰ ਦੇ ਵਿੱਚ ਜਿਹੜੀ ਲਾਈ ਆ, ਉੱਤੇ ਲਿਖਿਆ ਭਾਈ ਗੁਰਦੇਵ ਸਿੰਘ ਕਾਉਂਕੇ। ਕੀ ਸਿੰਘ ਸਾਹਿਬ ਉੱਥੇ ਲਿਖ ਨਹੀਂ ਸਕਦੇ? ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਲਿਖਣਾ ਚਾਹੀਦਾ ਹੈ। ਤੇ ਬਾਕੀ ਸਾਧ ਸੰਗਤ ਜੀ, ਜੋ ਕੁਝ ਵੀ ਆ ਲੋਕ ਕਹਿ ਰਹੇ ਆ, ਕੋਈ ਪੁਲਿਸ ਵਾਲਾ ਬਣ ਕੇ ਕਹਿ ਰਿਹਾ ਵਾ, ਅੱਜ ਇਹ ਵੀ ਆਪਣੀ ਚਮੜੀ ਬਚਾਉਣ ਵਾਸਤੇ ਸਭ ਕੁਝ ਕਰ ਰਹੇ ਆ। ਇਹ ਝੂਠ ਮਾਰਦੇ ਜੇ। ਅਸਲ ਕਹਾਣੀ ਜੇ ਉਹ ਬੀਬੀ ਜੀਂਦੀ ਆ ਜਾਂ ਉਹਦਾ ਭਰਾ ਜੀਂਦਾ ਵਾ, ਤੇ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਸਾਹਮਣੇ ਆਓ। ਅਸੀਂ ਅਸੀਂ ਇੱਕ ਵਕੀਲਾਂ ਦਾ ਪੈਨਲ ਤਿਆਰ ਕਰਦੇ ਆ ਤੇ ਉਹਨਾਂ ਦੇ ਸਾਹਮਣੇ ਪੇਸ਼ ਹੋ ਤੇ ਸੱਚ ਦੱਸੋ, ਤੇ ਇਹਨਾਂ ਦੁਸ਼ਟ ਜਿੰਨੇ ਵੀ ਦੋਸ਼ੀ ਬੰਦੇ ਹੈਗੇ ਆ ਜਥੇਦਾਰ ਜੀ ਦੇ ਕਤਲ ਕਾਂਡ ਦੇ ਵਿੱਚ, ਉਹਨਾਂ ਸਾਰਿਆਂ ਨੂੰ ਸਜ਼ਾਵਾਂ ਮਿਲ ਸਕਣ। ਭੁੱਲਾਂ ਚੁੱਕਾਂ ਦੀ ਖਿਮਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।